ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਰੈਸਪੀ ਲੈ ਕੇ ਆਏ ਹਾਂ jaljeera ਦੀ। ਇਹ ਆਪਾਂ ਨੇ ਲਿਆ ਜੀਰਾ, ਇਹ ਲਿਆ ਅਨਾਰਦਾਨਾ, ਇਹ ਲਿਆ ਕਾਲੀ ਮਿਰਚ, ਇਹ ਲਿਆ ਛਾਂ ਵਿੱਚ ਸੁਕਾਇਆ ਹੋਇਆ ਪੁਦੀਨਾ। ਚਲੋ ਜੀ ਹੁਣ ਦੱਸਦੇ ਹਾਂ। ਲਓ ਜੀ, ਫਰਾਈ ਪੈਨ ਰੱਖ ਲਿਆ ਆਪਾਂ। ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ 4 ਚਮਚੇ ਜੀਰੇ ਦੇ। ਹੁਣ ਪਾਵਾਂਗੇ 1 ਚਮਚਾ ਕਾਲੀ ਮਿਰਚ ਦਾ। ਗੈਸ ਕਰ ਲਿਆ ਔਨ, ਘੱਟ ਕਰਕੇ ਇਹਨਾਂ ਨੂੰ ਭੁੰਨਾਂਗੇ ਹਲਕੇ ਹਲਕੇ ਸੇਕ ਨਾਲ। ਲਓ ਜੀ, ਹਲਕਾ ਜਿਹਾ ਭੁੱਜ ਗਿਆ ਇਹ, ਇਹਦੀ ਨਮੀ ਖਤਮ ਹੋ ਗਈ ਸਾਰੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 4 ਚਮਚੇ ਪਾਵਾਂਗੇ ਆਪਾਂ ਅਨਾਰਦਾਣੇ ਦੇ। ਹਾਜ਼ਮੇਦਾਰ ਹੁੰਦਾ ਗਰਮੀਆਂ ਵਿੱਚ ਅਨਾਰਦਾਨਾ, ਠੰਡਾ ਬਹੁਤ ਵਧੀਆ ਹੁੰਦਾ ਹੈ। ਇਹਦੇ ਨਾਲ ਸਰੀਰ ਚੋਂ ਗਰਮੀ ਨਿਕਲਦੀ ਹੈ। ਬਾਕੀ ਆਪਾਂ ਜਿਹੜਾ ਛਾਂ ਵਿੱਚ ਸੁਕਾ ਕੇ ਪੁਦੀਨਾ ਰੱਖਿਆ ਹੋਇਆ ਇਹ ਪਾਵਾਂਗੇ। ਹਲਕਾ ਹਲਕਾ ਇਹਨੂੰ ਡਰਾਈ ਰੋਸਟ ਕਰਾਂਗੇ, ਬਹੁਤਾ ਸੇਕ ਨਹੀਂ ਲਾਉਣਾ, ਬਸ ਥੋੜ੍ਹਾ ਜਿਹਾ ਹੀ ਲਾਉਣਾ। ਲਓ ਜੀ, ਪੁਦੀਨਾ ਤੇ ਅਨਾਰਦਾਨਾ ਵੀ ਭੁੱਜ ਗਿਆ। ਆਹ ਦੇਖ ਲਓ, ਪੁਦੀਨਾ ਭੁਰਨ ਲੱਗ ਗਿਆ। ਬਸ ਹੁਣ ਆਪਾਂ ਇਹਨਾਂ ਨੂੰ ਬੰਦ ਕਰ ਦੇਣਾ ਗੈਸ ਨੂੰ। ਹਲਕਾ ਹਲਕਾ 1 ਤੋਂ 2 ਮਿੰਟ ਭੁੰਨ ਲਿਆ ਅਨਾਰਦਾਨਾ ਤੇ ਪੁਦੀਨਾ। ਹੁਣ ਆਪਾਂ ਨੇ ਦੂਸਰੇ ਭਾਂਡੇ ਵਿੱਚ ਕੱਢ ਦੇਣਾ ਇਹਨੂੰ ਠੰਡਾ ਹੋਣ ਵਾਸਤੇ। ਬਾਕੀ ਇਹਨੂੰ ਹੁਣ ਮਿਕਸੀ 'ਚ ਪੀਸਾਂਗੇ, ਬਾਕੀ ਸਮਾਨ ਪਾਵਾਂਗੇ ਬਾਅਦ 'ਚ। ਹੁਣ ਇਹਨੂੰ ਠੰਡਾ ਕਰਾਂਗੇ। ਲਓ ਜੀ, ਪਾਊਡਰ ਆਪਾਂ ਨੇ ਪੀਸ ਲਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ 1 ਚਮਚਾ ਚਿੱਟੇ ਨਮਕ ਦਾ, 1 ਚਮਚਾ ਕਾਲੇ ਨਮਕ ਦਾ ਪਾਵਾਂਗੇ ਇਹਦੇ 'ਚ, 1 ਚਮਚਾ ਪਾਵਾਂਗੇ ਸੁੰਢ ਪਾਊਡਰ ਦਾ। ਇਹਨਾਂ ਨੂੰ ਆਪਾਂ ਛਾਣਾਂਗੇ ਚੰਗੀ ਤਰ੍ਹਾਂ। ਜੇ ਤੁਸੀਂ ਮਿੱਠਾ ਪਾਉਣਾ ਇਹਦੇ ਵਿੱਚ, ਮਿਸ਼ਰੀ ਚੀਨੀ, ਉਹ ਵੀ ਪੀਸ ਸਕਦੇ ਆ, ਕਿਉਂਕਿ ਮੈਂ ਤਾਂ ਨਹੀਂ ਪਾਇਆ ਮਿੱਠਾ। ਕਈ ਵਾਰ ਇਹ ਉਹ 'ਚ ਪਾਉਣਾ ਪੈ ਜਾਂਦਾ, ਸਕੰਜਵੀ 'ਚ ਪਾਉਣਾ ਪੈ ਜਾਂਦਾ, ਲੱਸੀ 'ਚ ਪਾਉਣਾ ਪੈ ਜਾਂਦਾ। ਮੈਂ ਤਾਂ ਨਹੀਂ ਪਾਇਆ ਹੈਗਾ ਇਹਦੇ ਵਿੱਚ। ਹੋਰ ਦਹੀਂ 'ਚ ਪਾਉਣਾ ਪੈ ਜਾਂਦਾ। ਲਓ ਜੀ, ਛਾਣ ਲਿਆ। ਥੋੜ੍ਹੀ ਜਿਹੀ ਪਾਵਾਂਗੇ ਹਿੰਗ ਇਹਦੇ 'ਚ। ਲਓ ਜੀ, ਛਾਣ ਲਿਆ ਮਸਾਲਾ, ਆਪਣੇ ਡੱਬੇ 'ਚ ਕੱਚ ਦੇ 'ਚ ਪਾ ਲਿਆ। jaljeera ਦਾ ਪਾਊਡਰ ਹੋ ਗਿਆ ਤਿਆਰ। ਹੁਣ ਤੁਹਾਨੂੰ ਬਣਾਉਣਾ ਦੱਸਦੇ ਕਿਵੇਂ ਬਣਾਉਣਾ। ਆਹ 2 ਗਲਾਸਾਂ ਵਿੱਚ ਪਾਣੀ ਲਿਆ, ਗਲਾਸ ਮੇਰੇ ਕੋਲ ਛੋਟੇ ਹੀ ਆ। ਹੁਣ ਆਪਾਂ ਅੱਧਾ ਅੱਧਾ ਚਮਚਾ ਪਾਵਾਂਗੇ ਇਹਦੇ 'ਚ, ਦੋਨਾਂ 'ਚ। ਇੱਕ ਆਪਾਂ ਨਮਕੀਨ ਬਣਾਵਾਂਗੇ, ਇੱਕ ਬਣਾਵਾਂਗੇ ਮਿੱਠਾ।
ਲਓ ਜੀ, ਇਹ 'ਚ ਪਾਵਾਂਗੇ ਆਪਾਂ ਇੰਨੀ ਕੁ ਸ਼ੱਕਰ ਦਾ ਚਮਚਾ। ਇਹ ਬਣ ਗਿਆ ਆਪਣਾ ਨਮਕੀਨ, ਇਹ ਬਣ ਗਿਆ ਆਪਣਾ ਮਿੱਠੇ ਵਾਲਾ। ਬਾਕੀ ਤੁਸੀਂ ਸਵਾਦ ਅਨੁਸਾਰ ਉਹ 'ਚ ਨਮਕ ਵੀ ਪਾ ਸਕਦੇ, ਮਿਸਰੀ ਵੀ ਪਾ ਸਕਦੇ ਆ। ਬਹੁਤ ਟੇਸਟੀ ਬਣਦਾ ਹੈ। ਤੁਸੀਂ ਖਾਰੇ ਸੋਡੇ 'ਚ ਵੀ ਪਾ ਕੇ ਬਣਾ ਸਕਦੇ ਆ। ਬਹੁਤ ਵਧੀਆ ਪਾਣੀ ਬਣਦਾ। ਇਹਦੇ ਵਿੱਚ ਆਪਾਂ ਨਿੰਬੂ ਦਾ ਰਸ ਵੀ ਪਾਵਾਂਗੇ, ਇੱਕ ਚਮਚਾ। ਇੱਕ ਪਾਉਣਾ ਇੱਕ ਪਾ ਲਓ, ਅੱਧਾ ਅੱਧਾ ਪਾਉਣਾ ਅੱਧਾ ਅੱਧਾ ਪਾ ਲਓ, ਜਿੰਨਾ ਕੁ ਆਪਾਂ ਨੇ ਤਿੱਖਾ ਪੀਣਾ। ਭਾਵੇਂ ਨਿੰਬੂ ਨਿਚੋੜ ਲਓ। ਲਓ ਜੀ, ਆਹ ਮਿੱਠਾ ਬਣ ਕੇ ਤਿਆਰ ਹੋ ਗਿਆ, ਆਹ ਨਮਕੀਨ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।